ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ।
ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ।
ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਲਾਂਚ ਕਰਦੇ ਸਮੇਂ ਡੁੱਬ ਜਾਂਦਾ ਹੈ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉੱਤਰੀ ਕੋਰੀਆ ਦਾ ਜੰਗੀ ਬੇੜਾ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਪੰਜ ਹਜ਼ਾਰ ਟਨ ਦੇ ਭਾਰ ਵਾਲਾ ਇਹ ਜੰਗੀ ਬੇੜਾ ਲਾਂਚਿੰਗ ਸਮੇਂ ਦਰਅਸਲ ਸੰਤੁਲਨ ਗੁਆ ਬੈਠਦਾ ਤੇ ਇਹ ਡੁੱਬ ਜਾਂਦਾ ਹੈ। ਤਾਂ ਬਿਲਕੁਲ ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਵਾਲਾ ਭਾਰ ਦਾ ਜਿਹੜਾ ਜੰਗੀ ਬੇੜਾ ਲਾਂਚਿੰਗ ਸਮੇਂ ਸੰਤੁਲਨ ਗੁਆ ਬੈਠਦਾ, ਜਿਸ ਦੇ ਕਾਰਨ ਡੁੱਬ ਜਾਂਦਾ। ਇਸ ਦਾ ਹੇਠਲਾ ਹਿੱਸਾ ਨੁਕਸਾਨਿਆ ਗਿਆ, ਜਿਸ ਦਾ ਕਾਰਨ ਇਹ ਹਾਦਸਾ ਹੋਇਆ। ਦੱਸ ਦਈਏ ਕਿ ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਦੇਣ ਤੱਕ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਦੇ ਜ਼ਖਮੀ ਜਾਂ ਮਾਰੇ ਹੋਣ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਨਹੀਂ ਸਾਹਮਣੇ ਆਈ। ਤਾਂ ਬਿਲਕੁਲ ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੀ ਮੌਜੂਦਗੀ 'ਚ ਇੱਕ ਜੰਗੀ ਬੇੜਾ, ਜੋ ਕਿ ਨਵਾਂ ਜੰਗੀ ਬੇੜਾ ਸੀ, ਲਾਂਚ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਸਰਕਾਰੀ ਮੀਡੀਆ ਦੇ ਅਨੁਸਾਰ ਪੰਜ ਹਜ਼ਾਰ ਟਨ ਭਾਰ ਵਾਲਾ ਜੰਗੀ ਬੇੜਾ ਲਾਂਚਿੰਗ ਦੇ ਸਮੇਂ ਹੀ ਸੰਤੁਲਨ ਗਵਾਉਣ ਦੇ ਕਾਰਨ ਡੁੱਬ ਗਿਆ। ਇਸ ਦਾ ਹੇਠਲਾ ਹਿੱਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਕਿਮ ਜੋਂਗ ਉਨ ਨੇ ਇਸ ਘਟਨਾ ਨੂੰ ਅਪਰਾਧਿਕ ਦੱਸਿਆ ਤੇ ਕਿਹਾ ਕਿ ਇਸ ਨਾਲ ਦੇਸ਼ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਉਹਨਾਂ ਨੇ ਇਸ ਹਾਦਸੇ ਲਈ ਇੰਜੀਨੀਅਰਾਂ ਤੇ ਡਿਜ਼ਾਈਨਰਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਹਿ ਦਿੱਤੀ ਹੈ। ਜੰਗੀ ਬੇੜਾ ਸੱਤਰ ਤੋਂ ਵੱਧ ਮਿਜ਼ਾਈਲਾਂ ਲਿਜਾਣ ਦੇ ਸਮਰੱਥ ਦੇ ਵਿੱਚ ਸੀ। ਰਿਪੋਰਟ ਅਨੁਸਾਰ ਹਾਦਸੇ 'ਚ ਕਿਸੇ ਵੀ ਜ਼ਖਮੀ ਜਾਂ ਮਾਰੇ ਜਾਣ ਦੀ ਖਬਰ ਨਹੀਂ।